ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ ਹਰਮਨ ਰੇਡੀਓ ਆਸਟ੍ਰੇਲੀਆ ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਕਪੂਰਥਲਾ ਭਾਜਪਾ ਕੈਂਪ ਬੰਦ, ਡਾਟਾ ਚੋਰੀ ਦਾ ਦੋਸ਼। ਪ੍ਰਸ਼ਾਂਤ ਕਿਸ਼ੋਰ ਨੇ ਭਾਜਪਾ ਲੀਡਰਸ਼ਿਪ ਤੇ ਟਿੱਪਣੀ ਬਚਾਉਂਦਿਆਂ ਕਿਹਾ, ਅਗਲੇ ਦਸ ਸਾਲਾਂ 'ਚ ਮੋਦੀ ਦਾ ਹਿੰਦੂਤਵ ਨਰਮ ਹੋ ਜਾਵੇਗਾ। ਅਮਰੀਕੀ ਦੂਤਾਵਾਸ ਨੇ ਦੋ ਦਸ਼ਮਲਵ ਇੱਕ ਕਰੋੜ ਡਾਲਰ ਦੇ ਯੂਐਸਏਆਈਡੀ ਦਾਅਵੇ ਤੋਂ ਇਨਕਾਰ ਕੀਤਾ। ਵਿਦੇਸ਼ ਮੰਤਰਾਲੇ ਨੇ ਰਾਜ ਸਭਾ ਵਿੱਚ ਪੁਸ਼ਟੀ ਕੀਤੀ। ਅਦਾਲਤ ਨੇ ਸੁਰੱਖਿਆ ਕਾਰਨਾਂ ਕਰਕੇ ਬ੍ਰਿਸਬੇਨ ਪੁਲ ਤੇ ਫਲਸਤੀਨੀ ਸਮਰਥਕ ਮਾਰਚ ਰੋਕਿਆ। ਕੀਨੀਆ 'ਚ ਫੌਜੀਆਂ ਦੀ ਅੱਗ ਲਈ ਬ੍ਰਿਟੇਨ ਸੱਠ ਲੱਖ ਡਾਲਰ ਦੇਵੇਗਾ। ਇਜ਼ਰਾਈਲ ਦੇ ਗਾਜ਼ਾ ਸਿਟੀ ਤੇ ਹਮਲੇ ਦੌਰਾਨ ਫਸੇ ਫਲਸਤੀਨੀ ਵਿਰੋਧ ਕਰ ਰਹੇ ਹਨ। ਹੁਣ ਖਬਰਾਂ ਵਿਸਥਾਰ ਨਾਲ।
ਕਪੂਰਥਲਾ ਭਾਜਪਾ ਕੈਂਪ ਬੰਦ, ਡਾਟਾ ਚੋਰੀ ਦਾ ਦੋਸ਼। ਕਪੂਰਥਲਾ ਦੇ ਪਿੰਡ ਪੰਡਾਲ ਦੋਨਾ ਵਿੱਚ ਥਾਣਾ ਸਦਰ ਪੁਲਿਸ ਨੇ ਭਾਜਪਾ ਕੈਂਪ ਬੰਦ ਕਰ ਦਿੱਤਾ। ਇਹ ਕੈਂਪ ਜ਼ਿਲ੍ਹਾ ਕਾਰਜਕਾਰੀ ਮੁਖੀ ਅਸ਼ਵਨੀ ਤੁਲੀ ਦੀ ਅਗਵਾਈ ਵਿੱਚ ਚੱਲ ਰਿਹਾ ਸੀ। ਡੀਐਸਪੀ ਦੀਪਕਰਨ ਸਿੰਘ ਨੇ ਕਿਹਾ ਕਿ ਇਹ ਕੈਂਪ ਜ਼ਿਲ੍ਹਾ ਪ੍ਰਸ਼ਾਸਨ ਦੀ ਇਜਾਜ਼ਤ ਤੋਂ ਬਿਨਾਂ ਲਗਾਇਆ ਗਿਆ ਸੀ। ਕੈਂਪ ਬੰਦ ਹੋਣ ਦੌਰਾਨ ਭਾਜਪਾ ਨੇਤਾਵਾਂ ਅਤੇ ਪੁਲਿਸ ਵਿਚਕਾਰ ਬਹਿਸ ਹੋਈ। ਸਰਕਾਰ ਦਾ ਕਹਿਣਾ ਹੈ ਕਿ ਭਾਜਪਾ ਜਾਗਰੂਕਤਾ ਕੈਂਪਾਂ ਦੀ ਆੜ ਵਿੱਚ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ। ਭਾਜਪਾ ਦੇ ਸੀਨੀਅਰ ਨੇਤਾਵਾਂ ਨੇ ਇਸ ਕਾਰਵਾਈ ਦਾ ਵਿਰੋਧ ਕਰਨ ਲਈ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਪਾਰਟੀ ਦੇ ਕਾਰਜਕਾਰੀ ਮੁਖੀ ਅਸ਼ਵਨੀ ਸ਼ਰਮਾ ਨੇ ਡਾਟਾ ਚੋਰੀ ਦੇ ਦੋਸ਼ਾਂ ਨੂੰ ਰੱਦ ਕਰ ਦਿੱਤਾ। ਉਹਨਾਂ ਕਿਹਾ ਕਿ ਕਾਮਨ ਸਰਵਿਸ ਸੈਂਟਰ ਰਾਹੀਂ ਰਜਿਸਟ੍ਰੇਸ਼ਨ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਆਪ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਹ ਲੱਖ ਔਰਤਾਂ ਦੇ ਫਾਰਮ ਭਰੇ ਸਨ, ਪਰ ਉਹਨਾਂ ਨੂੰ ਕੁਝ ਨਹੀਂ ਮਿਲਿਆ। ਪ੍ਰਸ਼ਾਂਤ ਕਿਸ਼ੋਰ ਨੇ ਭਾਜਪਾ ਲੀਡਰਸ਼ਿਪ ਤੇ ਟਿੱਪਣੀ ਬਚਾਉਂਦਿਆਂ ਕਿਹਾ, ਅਗਲੇ ਦਸ ਸਾਲਾਂ 'ਚ ਮੋਦੀ ਦਾ ਹਿੰਦੂਤਵ ਨਰਮ ਹੋ ਜਾਵੇਗਾ। ਪ੍ਰਸ਼ਾਂਤ ਕਿਸ਼ੋਰ ਨੇ ਕਿਹਾ ਕਿ ਭਾਜਪਾ ਸਖਤ ਰਾਜਨੀਤੀ ਵੱਲ ਜਾ ਰਹੀ ਹੈ ਤੇ ਇਹ ਰਾਹ ਅੱਗੇ ਵੀ ਜਾਰੀ ਰਹਿ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਭਵਿੱਖ ਵਿੱਚ ਨਰਿੰਦਰ ਮੋਦੀ ਤੋਂ ਵੀ ਸਖਤ ਨੇਤਾ ਆ ਸਕਦੇ ਹਨ। ਕਿਸ਼ੋਰ ਨੇ ਭਾਜਪਾ ਦੇ ਲੀਡਰਾਂ ਬਾਰੇ ਗੱਲ ਕਰਦਿਆਂ ਕਿਹਾ ਕਿ ਵਾਜਪਾਈ ਨਰਮ ਹਿੰਦੂਤਵ ਦਾ ਚਿਹਰਾ ਸਨ, ਜਦਕਿ ਅਡਵਾਨੀ ਸਖਤ ਸਨ। ਉਹਨਾਂ ਕਿਹਾ ਕਿ ਅਗਲੇ ਦਸ ਪੰਦਰਾਂ ਸਾਲਾਂ ਵਿੱਚ ਭਾਜਪਾ ਦੀ ਲੀਡਰਸ਼ਿਪ ਕਿਸੇ ਹੋਰ ਵੀ ਸਖਤ ਵਿਅਕਤੀ ਦੇ ਹੱਥ ਵਿੱਚ ਜਾ ਸਕਦੀ ਹੈ, ਜਿਸ ਨਾਲ ਮੋਦੀ ਦੀ ਲੀਡਰਸ਼ਿਪ ਵੀ ਨਰਮ ਲੱਗੇਗੀ।
ਅਮਰੀਕੀ ਦੂਤਾਵਾਸ ਨੇ ਦੋ ਦਸ਼ਮਲਵ ਇੱਕ ਕਰੋੜ ਡਾਲਰ ਦੇ ਯੂਐਸਏਆਈਡੀ ਦਾਅਵੇ ਤੋਂ ਇਨਕਾਰ ਕੀਤਾ। ਵਿਦੇਸ਼ ਮੰਤਰਾਲੇ ਨੇ ਰਾਜ ਸਭਾ ਵਿੱਚ ਪੁਸ਼ਟੀ ਕੀਤੀ। ਵਿਦੇਸ਼ ਮੰਤਰਾਲੇ ਨੇ ਰਾਜ ਸਭਾ ਨੂੰ ਦੱਸਿਆ ਕਿ ਅਮਰੀਕੀ ਦੂਤਘਰ ਨੇ ਟਰੰਪ ਦੇ ਦਾਅਵੇ ਦਾ ਖੰਡਨ ਕੀਤਾ ਕਿ ਯੂਐਸਏਆਈਡੀ ਨੇ ਭਾਰਤ ਵਿੱਚ ਵੋਟਰਾਂ ਦੀ ਗਿਣਤੀ ਵਧਾਉਣ ਲਈ ਇੱਕੀ ਕਰੋੜ ਡਾਲਰ ਦਿੱਤੇ।
ਦੂਤਘਰ ਨੇ ਕਿਹਾ ਕਿ U S A I D India ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਤੱਕ ਵੋਟਰਾਂ ਨਾਲ ਜੁੜੀਆਂ ਕੋਈ ਵੀ ਗਤੀਵਿਧੀਆਂ ਲਈ ਫੰਡ ਨਹੀਂ ਦਿੱਤਾ। ਭਾਰਤ ਵਿੱਚ U S A I D ਦਾ ਕੰਮ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਬੰਦ ਹੋ ਗਿਆ ਸੀ ਅਤੇ ਫੰਡਿੰਗ ਚੋਣਾਂ ਨੂੰ ਛੱਡ ਕੇ ਹੋਰ ਖੇਤਰਾਂ ਲਈ ਸੀ। ਇਹ ਸਪਸ਼ਟੀਕਰਨ ਅਮਰੀਕੀ ਸਰਕਾਰੀ ਕੁਸ਼ਲਤਾ ਵਿਭਾਗ ਡੀ ਓ ਜੀ ਵੱਲੋਂ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਪਾਈ ਗਈ ਪੋਸਟ ਤੋਂ ਬਾਅਦ ਆਇਆ, ਜਿਸ ਵਿੱਚ U S A I D ਦੀ ਚਾਰ ਸੌ ਛਿਆਸੀ ਕਰੋੜ ਡਾਲਰ ਦੀ ਫੰਡਿੰਗ ਰੱਦ ਕਰਨ ਬਾਰੇ ਦੱਸਿਆ ਗਿਆ, ਜਿਸ ਵਿੱਚ ਭਾਰਤ ਵਿੱਚ ਵੋਟਰਾਂ ਦੀ ਗਿਣਤੀ ਵਧਾਉਣ ਲਈ ਇੱਕੀ ਕਰੋੜ ਡਾਲਰ ਵੀ ਸਨ। ਇਸ ਪੋਸਟ ਤੋਂ ਬਾਅਦ ਵਿਦੇਸ਼ ਮੰਤਰਾਲੇ ਨੇ ਅਮਰੀਕੀ ਦੂਤਘਰ ਤੋਂ ਪਿਛਲੇ ਦਹਾਕੇ ਦੌਰਾਨ ਭਾਰਤ ਵਿੱਚ U S A I D ਦੁਆਰਾ ਫੰਡ ਪ੍ਰਾਪਤ ਸਾਰੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਮੰਗੀ ਸੀ। ਜੁਲਾਈ ਵਿੱਚ ਦੂਤਘਰ ਨੇ ਫੰਡਿੰਗ ਵਿੱਚ ਕਮੀ ਦਾ ਖੁਲਾਸਾ ਕੀਤਾ, ਪਰ ਕਿਹਾ ਕਿ ਭਾਰਤ ਵਿੱਚ ਵੋਟਰਾਂ ਦੀ ਗਿਣਤੀ ਵਧਾਉਣ ਲਈ ਕੋਈ ਵਿੱਤੀ ਸਹਾਇਤਾ ਨਹੀਂ ਦਿੱਤੀ ਗਈ। ਅਦਾਲਤ ਨੇ ਸੁਰੱਖਿਆ ਕਾਰਨਾਂ ਕਰਕੇ ਬ੍ਰਿਸਬੇਨ ਪੁਲ ਤੇ ਫਲਸਤੀਨੀ ਸਮਰਥਕ ਮਾਰਚ ਰੋਕਿਆ। ਰੈਲੀ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਉਹ ਅਦਾਲਤ ਦੇ ਆਦੇਸ਼ ਦੀ ਉਲੰਘਣਾ ਕਰ ਸਕਦੇ ਹਨ ਅਤੇ ਐਤਵਾਰ ਨੂੰ ਬ੍ਰਿਸਬੇਨ ਦੇ ਸਟੋਰੀ ਬ੍ਰਿਜ ਤੇ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਨ। ਹਾਰਬਰ ਬ੍ਰਿਜ ਬਰਾਸਿੰਗਟਨ ਤੇ ਬੈਸਟ ਮਾਰਚ ਤੇ ਪ੍ਰਤੀਕਿਰਿਆ ਦੇ ਰਹੇ ਗਾਜ਼ਾ ਦੇ ਲੋਕਾਂ ਨੇ ਕਿਹਾ ਕਿ ਰੈਲੀ ਦੇ ਆਯੋਜਕਾਂ ਦੇ ਇਰਾਦੇ ਚੰਗੇ ਸਨ, ਪਰ ਪੁਲ ਪਾਰ ਕਰਨ ਦਾ ਉਹਨਾਂ ਦਾ ਪ੍ਰਸਤਾਵ ਕੰਟਰੋਲ ਤੋਂ ਬਾਹਰ ਹੋ ਸਕਦਾ ਹੈ। ਬ੍ਰਿਸਬੇਨ ਰੈਲੀ ਵਿੱਚ ਦਸ ਹਜ਼ਾਰ ਤੋਂ ਵੱਧ ਲੋਕਾਂ ਦੇ ਸ਼ਾਮਲ ਹੋਣ ਦੀ ਉਮੀਦ ਹੈ, ਜਿਸ ਨੂੰ ਆਸਟ੍ਰੇਲੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਫਲਸਤੀਨੀ ਸਮਰਥਕ ਪ੍ਰਦਰਸ਼ਨ ਮੰਨਿਆ ਜਾ ਰਿਹਾ ਹੈ। ਜਸਟਿਸ ਫਾਰ ਫਿਲਸਤੀਨ ਰੈਲੀ ਦੇ ਆਯੋਜਕਾਂ ਨੇ ਪਹਿਲਾਂ ਸੰਕੇਤ ਦਿੱਤਾ ਸੀ ਕਿ ਉਹ ਅਦਾਲਤ ਦੇ ਕਿਸੇ ਵੀ ਆਦੇਸ਼ ਦੀ ਉਲੰਘਣਾ ਕਰਨਗੇ ਤੇ ਗਾਜ਼ਾ ਵਿੱਚ ਮਨੁੱਖੀ ਸੰਕਟ ਨੂੰ ਉਜਾਗਰ ਕਰਨ ਲਈ ਪੁਲ ਤੇ ਵਿਰੋਧ ਪ੍ਰਦਰਸ਼ਨ ਕਰਨਗੇ।
ਕੀਨੀਆ 'ਚ ਫੌਜੀਆਂ ਦੀ ਅੱਗ ਲਈ ਬ੍ਰਿਟੇਨ ਸੱਠ ਲੱਖ ਡਾਲਰ ਦੇਵੇਗਾ। ਬ੍ਰਿਟਿਸ਼ ਸਰਕਾਰ ਕੀਨੀਆ ਵਿੱਚ ਸਿਖਲਾਈ ਦੌਰਾਨ ਆਪਣੇ ਸੈਨਿਕਾਂ ਵੱਲੋਂ ਲਗਾਈ ਗਈ ਅੱਗ ਦੇ ਹਜ਼ਾਰਾਂ ਪੀੜਤਾਂ ਨੂੰ ਲਗਭਗ ਉਨੱਤੀ ਲੱਖ ਪੌਂਡ ਬਾਹਠ ਲੱਖ ਡਾਲਰ ਦਾ ਭੁਗਤਾਨ ਕਰਨ ਤੇ ਸਹਿਮਤ ਹੋ ਗਈ ਹੈ। ਉਹਨਾਂ ਵਿੱਚੋਂ ਕੁਝ ਨੇ ਸੀ ਐਨ ਐਨ ਨੂੰ ਇਹ ਵੀ ਦੱਸਿਆ ਕਿ ਉਹਨਾਂ ਨੇ ਨਿੱਜੀ ਮਾਲਕੀ ਵਾਲੀ ਲੋਲਡਾਈਗਾ ਕੰਜ਼ਰਵੇਸ਼ਨ ਵਿੱਚ ਚਾਰ ਹਜ਼ਾਰ ਹੈਕਟੇਅਰ ਤੋਂ ਵੱਧ ਰਕਬੇ ਵਿੱਚ ਲੱਗੀ ਅੱਗ ਤੋਂ ਪੈਦਾ ਹੋਈਆਂ ਬਿਮਾਰੀਆਂ ਕਾਰਨ ਆਪਣੇ ਪਰਿਵਾਰਕ ਮੈਂਬਰਾਂ ਨੂੰ ਗੁਆ ਦਿੱਤਾ। ਮੰਨਿਆ ਜਾ ਰਿਹਾ ਹੈ ਕਿ ਬ੍ਰਿਟਿਸ਼ ਫੌਜੀ ਸਿਖਲਾਈ ਅਭਿਆਸ ਦੌਰਾਨ ਅਚਾਨਕ ਅੱਗ ਲੱਗ ਗਈ।
ਇਜ਼ਰਾਈਲ ਦੇ ਗਾਜ਼ਾ ਸਿਟੀ ਤੇ ਹਮਲੇ ਦੌਰਾਨ ਫਸੇ ਫਲਸਤੀਨੀ ਵਿਰੋਧ ਕਰ ਰਹੇ ਹਨ। ਗਾਜ਼ਾ ਸ਼ਹਿਰ ਵਿੱਚ ਫਲਸਤੀਨੀ ਇਸ ਪੱਟੀ ਵਿੱਚ ਇਜ਼ਰਾਈਲ ਦੀ ਜੰਗ ਨੂੰ ਖਤਮ ਕਰਨ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਉਤਰ ਆਏ ਹਨ, ਕਿਉਂਕਿ ਬੈਂਜਾਮਿਨ ਨੇਤਨਯਾਹੂ ਨੇ ਗਾਜ਼ਾ ਦੇ ਸਭ ਤੋਂ ਵੱਡੇ ਆਬਾਦੀ ਕੇਂਦਰ ਤੇ ਪੂਰੀ ਤਰ੍ਹਾਂ ਕਬਜ਼ਾ ਕਰਨ ਲਈ ਫੌਜੀ ਯੋਜਨਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਸੱਤਰ ਸਾਲਾ ਅਬੂ ਅਲ-ਵਲੀਦ ਅਲਜਾਕ ਨੇ A B C ਨੂੰ ਦੱਸਿਆ ਕਿ ਇਹ ਵਿਰੋਧ ਪ੍ਰਦਰਸ਼ਨ ਗਾਜ਼ਾ ਪੱਟੀ ਵਿੱਚ ਉਹਨਾਂ ਦੀ ਦੁਖਦਾਈ ਸਥਿਤੀ ਪ੍ਰਤੀ ਲੋਕਾਂ ਦੇ ਗੁੱਸੇ ਦਾ ਪ੍ਰਗਟਾਵਾ ਹੈ। ਇਜ਼ਰਾਈਲੀ ਫੌਜ ਪਹਿਲਾਂ ਹੀ ਪੱਟੀ ਦੇ ਪਚੱਤਰ ਫੀਸਦੀ ਤੋਂ ਵੱਧ ਹਿੱਸੇ ਤੇ ਕਬਜ਼ਾ ਕਰ ਚੁੱਕੀ ਹੈ, ਪਰ ਉਸ ਨੇ ਗਾਜ਼ਾ ਸਿਟੀ ਤੇ ਕਬਜ਼ਾ ਨਹੀਂ ਕੀਤਾ ਹੈ। ਇਜ਼ਰਾਈਲ ਨੇ ਗਾਜ਼ਾ ਸਿਟੀ ਤੇ ਹਮਲਾ ਕਰਨ ਦੇ ਆਪਣੇ ਮਿਸ਼ਨ ਤੋਂ ਪਹਿਲਾਂ ਹੁਣ ਸੱਠ ਹਜ਼ਾਰ ਰਿਜ਼ਰਵਿਸਟਾਂ ਨੂੰ ਬੁਲਾਇਆ ਹੈ, ਜੋ ਦੱਖਣ ਵਿੱਚ ਸੈਂਕੜੇ ਹਜ਼ਾਰਾਂ ਲੋਕਾਂ ਨੂੰ ਜ਼ਬਰਦਸਤੀ ਬੇਘਰ ਕਰ ਦੇਵੇਗਾ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.